ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ, ਕਿਉਂਕਿ ਇੱਕ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ। ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ, ਕਿਉਂਕਿ ਇੱਕ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ। ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਮਤਲਬ ਹੱਥਾਂ 'ਚ ਖੇਡਦੇ ਦੱਸ ਰਿਹਾ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ, ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ, ਕਿਉਂਕਿ ਇੱਕ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ। ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ ਟਰਾਂਸਪੇਰੈਂਟ ਤਰੀਕੇ ਦੇ ਨਾਲ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।